ਤੁਸੀਂ ਕਹਿੰਦੇ ਬੱਕਰਾਂ ਨਹੀਂ ਖਾਣਾ ਨਹੀਂ ਖਾਂਦੇ ਨਾ ਖਾਓ ਕਸਮਨ ਖੋਵੇ ਨਾ ਖਾਓ ਦਿੱਲੀ ਤਾਂ ਫਤਿਹ ਫਿਰ ਬੱਕਰਾਂ ਨਾਲ ਹੀ ਹੋਣੀ ਆ ਦਿੱਲੀ ਫਤਿਹ ਕਰਨੀ ਆ ਤਾਂ ਬੱਕਰਾਂ ਨਾਲ ਹੋਏਗੀ ਔਰ ਜਿਹਨੇ ਬੱਕਰਾ ਨਹੀਂ ਮਾਰਿਆ ਕਦੇ ਕਦੇ ਕੁੱਕੜ ਨਹੀਂ ਮਾਰਿਆ ਉਹ ਬੰਦਾ ਮਾਰ ਦੇਗਾ ਹਾਂ ਮਾਰ ਦੇਗਾ ਬੰਦਾ ਤੁਸੀਂ ਕਦੇ ਵਾਹਮਣ ਨੂੰ ਵੇਖਿਆ ਪੜਦੇ ਬੱਕਰੇ ਕਦੇ ਵਾਹਮਣ ਨੂੰ ਵੇਖਿਆ ਕਿ ਝੋਟੇ ਵੜਦੇ ਇੱਕ ਇੱਕ ਥਾਂ ਤੇ 10 10000 ਝੋਟੇ ਵਾਹਮਣ ਵੜ ਦਿੰਦੇ ਇੱਕੋ ਇੱਕ ਥਾਂ ਤੇ ਥਾਂ ਦੇ ਉੱਤੇ 10-10 ਹਜ਼ਾਰ ਝੋਟੇ ਮੈਂ ਬੱਕਰੀ ਦੀ ਗੱਲ ਨਹੀਂ ਕਰ ਰਿਹਾ ਝੋਟਿਆਂ ਦੀ ਗੱਲ ਕਰ ਰਿਹਾ ਏਕ-ਏਕ ਝੋਟਾ ਕਿੰਨੇ-ਕਿੰਨੇ ਦਾ ਹੁੰਦਾ ਪੰਜ-ਪੰਜ ਕੌਂਟਲ ਤੋਂ ਘੱਟ ਤਾਂ ਹੁੰਦਾ ਨਹੀਂ ਹੈ ਪੰਜ ਕੌਂਟਲ ਦਾ ਝੋਟਾ 10-10 ਹਜ਼ਾਰ ਝੋਟੇ ਬ੍ਰਾਹਮਣ ਇੱਕੋ ਮੰਦਿਰ ਚ ਵੜ ਦਿੰਦਾ ਹੈ ਬੱਕਰੇ ਉਹ ਵੜਦਾ ਹੈ ਕੁੱਕੜ ਉਹ ਵੜਦਾ ਹੈ ਮੱਛੀਆਂ ਉਹ ਵੜਦਾ ਤੇ ਕਰਦਾ ਕੀ ਹੈ ਖੱਲਾਂ ਵੇਚ ਦਿੰਦਾ ਹੈ ਹੱਡ ਵੇਚ ਦਿੰਦਾ ਹੈ ਤੇ ਬਾਕੀ ਸਾਰਾ ਮਾਲ ਛੱਕ ਜਾਂਦਾ ਹੈ ਤੇ ਜਿੱਦੇ ਥੋੜੀ ਕੋ ਧੌਣ ਵੱੜਦਾ ਨਾ ਇੰਨਾ ਚਿਰ ਲੋਂਦਾ ਤੋ ਜਿਹੜੇ ਅਜੇ ਨਹੀਂ ਵੀ ਮੀਟ ਨਹੀਂ ਖਾਣਾ ਪਾਪ ਲੱਗੂ ਲੱਗੇ ਜਾਈ ਪਾਪਸਾ ਖਾਈ ਜੋ ਜੁੱਤੀਆਂ ਤੁਸੀਂ ਭਾਈ ਕਿਹੜਾ ਪਾਪ ਤੁਹਾਨੂੰ ਕਿਹੜਾ ਬਾਤ ਲੱਗੋ ਏ ਨਰਕ ਚ ਰਹਿੰਦੇ ਨੂੰ ਕਿਹੜਾ ਪਾਪ ਲੱਗੂ ਮੈਨੂੰ ਦੱਸੋ ਜੀ ਜਿਹੜੇ ਜਨਮਾਂ ਜਨਮਾਂ ਤੋਂ ਨਰਕ ਭੋਗ ਰਹੇ ਆ ਉਹਨਾਂ ਨੂੰ ਕਿਹੜਾ ਪਾਪ ਲੱਗੋ ਦੱਸੋਗੇ ਕੋਈ ਕਿ ਤੁਹਾਡੇ ਵਾਸਤੇ ਕਿਹੜਾ ਪਾਪ ਬਚਿਆ ਪਿਆ